ਚੋਣ ਜਾਬਤੇ ਨੇ ਲੋਕਾਂ ਦੇ ਉੱਤੇ ਕੀ ਕੀ ਅਸਰ ਪਾਇਆ, ਅੱਜ ਤੁਹਾਨੂੰ ਇਹੀ ਤਸਵੀਰਾਂ ਵਿਖਾਉਂਦੇ ਆ ਕਿ ਜੋ ਲਾਈਟਾਂ ਨੇ, ਜੋ ਲਾਈਟਾਂ ਬੱਸ ਸਟੈਂਡ ਤੋਂ ਲੈ ਕੇ ਥਾਣੇ ਤੱਕ ਲੱਗੀਆਂ ਹੋਈਆਂ ਨੇ, ਪਤਾ ਨਹੀਂ ਕਿੰਨਾ ਪੈਸਾ ਇਹਨਾਂ ਉੱਤੇ ਇਨਵੈਸਟ ਹੋਇਆ ਹੋਏਗਾ। ਜੇ ਗੱਲ ਕਰੀਏ ਤਾਂ ਇੱਕ ਇੱਕ ਲਾਈਟ ਜਿਹੜੀ ਆ 25-25 ਹਜ਼ਾਰ ਜਾਂ 30-30 ਹਜ਼ਾਰ ਦੀ ਹੋਵੇਗੀ ਔਰ ਕਿੰਨੇ ਸਮੇਂ ਤੋਂ ਬੰਦ ਨੇ। ਅੱਧੀਆਂ ਲਾਈਟਾਂ ਦੀਨਾਨਗਰ ਦੀਆਂ ਲੰਬੇ ਸਮੇਂ ਤੋਂ, ਬਹੁਤ ਮਹੀਨਿਆਂ ਤੋਂ ਬੰਦ ਨੇ। ਔਰ ਕਿਹੜੀ ਕਿਹੜੀ ਲਾਈਟ ਹੋਰ ਵਿਖਾਈਏ। ਆਹ ਲਾਈਟਾਂ ਜਦੋਂ ਤੁਸੀਂ ਬੱਸ ਸਟੈਂਡ ਤੋਂ ਚੱਲਦੇ ਹੋ ਤਾਂ ਅੱਜ ਦੀ ਇਹ ਖਬਰ ਜਿਹੜੀ ਆ ਸਿਰਫ ਲਾਈਟਾਂ ਵਾਸਤੇ ਆ ਕਿ ਇਹਨਾਂ ਉੱਤੇ ਚੋਣ ਜਾਬਤੇ ਨੇ ਅਸਰ ਪਾਇਆ ਕਿ ਚੋਣ ਜਾਬਤਾ ਇਹਨਾਂ ਨੂੰ ਰਿਪੇਅਰ ਕਰਨ ਦੀ ਇਜਾਜ਼ਤ ਨਹੀਂ ਦੇ ਰਿਹਾ ਜਾਂ ਇਹਨਾਂ ਦੇ ਠੀਕ ਹੋਣ ਦਾ ਕੋਈ ਸਮਾਂ ਨਹੀਂ ਸਹੀ ਆ ਰਿਹਾ। ਇਹ ਦੀਨਾਨਗਰ ਦੀਆਂ ਉਹ ਲਾਈਟਾਂ ਨੇ ਜਿਨ੍ਹਾਂ ਵਾਸਤੇ ਆਮ ਜੱਦੋ-ਜਹਿਦ ਲੋਕਾਂ ਨੇ ਕੀਤੀ ਸੀ ਕਿ ਸ਼ਹਿਰ ਦਾ ਇੱਕ ਜਿਹੜਾ ਵਾ ਸੁਨਹਿਰਾ ਦ੍ਰਿਸ਼ ਜਿਹੜਾ ਸਾਹਮਣੇ ਆਵੇ। ਉਸ ਵੇਲੇ ਪਤਾ ਨਹੀਂ ਕਿੰਨੇ ਲੱਖਾਂ ਰੁਪਈਏ ਖਰਚੇ ਗਏ ਹੋਣਗੇ ਤਾਂ ਇਹ ਲਾਈਟਾਂ ਲੱਗੀਆਂ, ਲੇਕਿਨ ਅੱਜ ਇਹ ਲਾਈਟਾਂ ਜਿਹੜੀਆਂ ਕੰਡਮ ਹੋ ਗਈਆਂ। ਔਰ ਲਾਈਟਾਂ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸਾਰੀਆਂ ਲਾਈਟਾਂ ਜਦੋਂ ਤੁਸੀਂ ਬੱਸ ਸਟੈਂਡ ਤੋਂ ਨਿਕਲਦੇ ਹੋ ਤਾਂ ਬੱਸ ਸਟੈਂਡ ਤੋਂ ਪਿੱਛੇ ਤੋਂ ਲੈ ਕੇ ਮਗਰਾਲੇ ਰੋਡ ਤੋਂ ਲੈ ਕੇ ਵੀ ਲਾਈਟਾਂ ਬੰਦ ਨੇ ਔਰ ਬੱਸ ਸਟੈਂਡ ਤੋਂ ਲੈ ਕੇ ਥਾਣੇ ਤੱਕ, ਅਸੀਂ ਥਾਣੇ ਦੀ ਗੱਲ ਕਰੀਏ ਤਾਂ ਪੁਲਿਸ ਸਟੇਸ਼ਨ ਤੱਕ ਵੀ ਇਹ ਲਾਈਟਾਂ ਜਿਹੜੀਆਂ ਇਹ ਬੰਦ ਨੇ। ਔਰ ਸਾਰੀਆਂ ਹੀ ਲਾਈਟਾਂ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ। ਲੱਗਭਗ 50 ਲਾਈਟਾਂ ਜਿਹੜੀਆਂ ਉਹ ਦੀਨਾਨਗਰ ਦੀਆਂ ਲੰਬੇ ਸਮੇਂ ਤੋਂ ਬੰਦ ਨੇ। ਔਰ ਵੱਡੀਆਂ ਲਾਈਟਾਂ ਔਰ ਇੱਕ ਚੌਂਕਾ ਤੁਹਾਨੂੰ ਦੱਸ ਦਈਏ ਕਿ ਲਾਈਟਾਂ ਦਾ ਚੌਂਕੜਾ ਜੋ ਪੁਲ ਦੇ ਉੱਤੇ ਬਣਿਆ, ਜੋ ਫਲਾਈਓਵਰ ਚੜ੍ਹਨ ਤੋਂ ਪਹਿਲਾਂ ਬਿਲਕੁਲ ਥਾਣੇ ਵਾਲੇ ਚੌਂਕ ਦੇ ਵਿੱਚ ਲੰਬੇ ਸਮੇਂ ਤੋਂ ਹੀ ਬੰਦ ਹੈ। ਇਹਦੇ ਕਨੈਕਸ਼ਨ ਹੀ ਸਿਰਫ ਹੋਣ ਵਾਲੇ ਆ ਕਿ ਜਾਂ ਇਹਦੇ ਉੱਤੇ ਵੀ ਫਾਰਮੈਲਿਟੀ ਕੀਤੀ ਗਈ ਆ ਕਿ ਘੜਵੰਜੇ ਹੀ ਟੰਗੇ ਹੋਏ ਨੇ। ਆਹ ਤਸਵੀਰਾਂ ਤੁਸੀਂ ਵੇਖੋ ਕਿ ਕਿੰਨੇ ਸਮੇਂ ਤੋਂ ਇਹ ਬੰਦ ਹੈ। ਇਸੇ ਤਰ੍ਹਾਂ ਹੀ ਇਹ ਘੜਵੰਜਾ ਕਦੋਂ ਤੱਕ, ਲੋਕਾਂ ਨੂੰ ਆਸ ਲੱਗੀ ਸੀ ਕਿ ਇਹ ਚੱਲੇਗਾ, ਚੱਲੇਗਾ, ਕਦੀ ਤਾਂ ਜਗੇਗਾ, ਲੇਕਿਨ ਅੱਜ ਤੱਕ ਇਹ ਜਗਣ ਦੇ ਕਿਨਾਰੇ ਨਹੀਂ ਆਇਆ ਔਰ ਅੱਜ ਵੀ ਲੋਕ ਇਸ ਨੂੰ ਛੱਡ ਕੇ ਫਿਰ ਗਾਹਾਂ ਲੰਘ ਜਾਂਦੇ ਆ। ਔਰ ਅਸੀਂ ਤਸਵੀਰਾਂ ਆਪਣੇ ਚੈਨਲ ਦੇ ਮਾਧਿਅਮ ਨਾਲ ਵਿਖਾ ਰਹੇ ਹਾਂ। ਇਹੋ ਜਿਹੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਹੁਣ ਅੱਗੇ ਦੀ ਗੱਲ ਕਰੀਏ ਤਾਂ ਹੁਣ ਤੁਹਾਨੂੰ ਥਾਣੇ ਵਾਲੇ ਬਿਲਕੁਲ ਗੇਟ ਦੇ ਉੱਤੇ ਲੈ ਚੱਲਦੇ ਹਾਂ। ਇੱਕ ਤਾਂ ਥਾਣੇ ਤੋਂ ਪਹਿਲਾਂ ਹਨੇਰੇ ਦੇ ਵਿੱਚ ਹੈ, ਬੂਟਿਆਂ ਦੇ ਵਿੱਚ ਲਾਈਟ ਹੈ, ਪਤਾ ਨਹੀਂ ਕਦੋਂ ਤੋਂ ਬੰਦ ਹੈ ਔਰ ਇਹ ਬਿਲਕੁਲ ਕੰਡਮ ਹੋ ਚੁੱਕੀ ਹੈ। ਔਰ ਅਗਲੀ ਲਾਈਟ ਤੁਹਾਨੂੰ ਥਾਣੇ ਦੇ ਗੇਟ ਦੀ ਵਿਖਾਉਂਦੇ ਆ ਔਰ ਗੇਟ ਦੀ ਤਸਵੀਰ ਵੀ ਵਿਖਾਉਂਦੇ ਆ ਵੀ ਗੇਟ ਜਿਹੜਾ ਹੈ ਉਹ ਸਾਹਮਣੇ ਦਿਖਾਈ ਦੇਵੇਗਾ। ਆਹ ਗੇਟ ਆ ਥਾਣੇ ਦਾ ਔਰ ਆਹ ਲਾਈਟ ਬਿਲਕੁਲ ਅੱਗੇ ਲੱਗੀ ਆ ਔਰ ਕਦੇ ਵੀ ਨਹੀਂ ਜਗੀ। ਪਤਾ ਨਹੀਂ ਕਿੰਨੇ ਕਮੇਟੀਆਂ ਦੇ ਪ੍ਰਧਾਨ ਜਾਂ ਕਿੰਨੇ ਕਮੇਟੀਆਂ ਦੇ ਸੇਵਾਦਾਰ ਇਸ ਥਾਣੇ ਵਿੱਚ ਕਦੇ ਨਾ ਕਦੇ ਆਉਂਦੇ ਹੋਣਗੇ, ਚਰਨ ਪੈਂਦੇ ਹੋਣਗੇ, ਪਰ ਲੇਕਿਨ ਲਾਈਟ ਵੱਲ ਕਦੀ ਧਿਆਨ ਨਹੀਂ ਗਿਆ। ਔਰ ਲੰਬੇ ਸਮੇਂ ਤੋਂ ਇਹ ਲਾਈਟਾਂ ਜਿਹੜੀਆਂ ਇਹ ਬੰਦ ਨੇ ਔਰ ਇਹਨਾਂ ਦੀ ਮੰਗ ਅਸੀਂ ਬਾਰ-ਬਾਰ ਕਰਦੇ, ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਵਾਜ਼ ਦਿੰਦੇ ਰਹਿੰਦੇ ਹਾਂ ਕਿ ਲਾਈਟਾਂ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਨੂੰ ਜਗਾਇਆ ਜਾਵੇ ਔਰ ਇੰਡੀਕੇਸ਼ਨ ਵਾਲੀਆਂ ਲਾਈਟਾਂ ਮੇਨ ਕਰਕੇ ਜਗਾਈਆਂ ਜਾਣ, ਇੰਡੀਕੇਸ਼ਨ ਜਿਸ ਦੇ ਨਾਲ ਲੋਕਾਂ ਨੂੰ ਪਤਾ ਲੱਗ ਸਕੇ ਕਿ ਅੱਗੇ ਫੁੱਟਪਾਥ ਹੈ ਔਰ ਕੋਈ ਨਾ ਕੋਈ ਚੀਜ਼ ਜਿਹੜੀ ਆ ਓਵਰਟੇਕ ਕਰਦੇ ਸਮੇਂ ਕਿਤੇ ਕੋਈ ਹਾਦਸਾ ਨਾ ਵਾਪਰ ਜਾਵੇ। ਔਰ ਫਿਰ ਦੱਸ ਦਈਏ ਕਿ ਆਹ ਲਾਈਟਾਂ, ਆਹ ਥਾਣੇ ਦੇ ਗੇਟ ਵਾਲੀ ਲਾਈਟ ਹੈ, ਫਿਰ ਦੁਬਾਰਾ ਤੁਹਾਨੂੰ ਵਿਖਾ ਰਹੇ ਹਾਂ, ਪੂਰੀ ਤਰ੍ਹਾਂ ਬੰਦ ਪਈਆਂ ਨੇ ਔਰ ਇਹਨਾਂ ਨੂੰ ਜਗਾਉਣ ਦੀ ਖੇਚਲ ਕੀਤੀ ਜਾਵੇ। ਔਰ ਚੋਣ ਜਾਬਤੇ ਦਾ ਅਸਰ ਜਿਹੜਾ ਉਹਨੂੰ ਧਿਆਨ 'ਚ ਰੱਖਦੇ ਹੋਏ ਕਿ ਚੋਣ ਜਾਬਤੇ 'ਚ ਲਾਈਟਾਂ ਠੀਕ ਕਰਨੀਆਂ ਜਾਂ ਨਹੀਂ ਕਰਨੀਆਂ, ਇਹਨੂੰ ਧਿਆਨ 'ਚ ਰੱਖ ਕੇ ਲਾਈਟਾਂ ਵੱਲ ਵੇਖਿਆ ਜਾਵੇ, ਲਾਈਟਾਂ ਜਗਾਈਆਂ ਜਾਣ। ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸ਼ਹਿਰ 'ਚ।